ਬਾਰਾਂ ਮਾਰਚ ਉੱਨੀ ਸੌ ਸੰਤਾਲੀ ਈਸਵੀ ਦੇ ਅੰਦਰ ਜਦੋਂ ਪਾਕਿਸਤਾਨ ਬਣਨ ਦਾ ਐਲਾਨ ਹੋਇਆ ਸੀ ਨਾ, ਤਾਂ ਜਦੋਂ ਇਹ ਐਲਾਨ ਹੋਇਆ ਤੇ ਕੁਝ ਮੁਸਲਮਾਨਾਂ ਨੇ ਸਿੱਖਾਂ ਦੇ ਉਹਨਾਂ ਇਲਾਕਿਆਂ ਦੇ ਉੱਤੇ ਜਾ ਕੇ ਹਮਲਾ ਕੀਤਾ ਜਿੱਥੇ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ। ਥੋਹਾ ਖਾਲਸਾ ਪਿੰਡ ਦੇ ਵਿੱਚ ਸਤਾਸੀ ਸਿੱਖਾਂ ਨੇ ਖੂਹ ਦੇ ਵਿੱਚ ਛਾਲਾਂ ਮਾਰ ਕੇ ਆਪਣੀ ਜਾਨ ਦਿੱਤੀ ਸੀਗੀ। ਆਓ ਜਾਣਦੇ ਹਾਂ ਇਹ ਪੂਰਾ ਕਿੱਸਾ ਕੀ ਸੀਗਾ, ਕਿਵੇਂ ਸਿੱਖਾਂ ਨੇ ਆਪਣੀਆਂ ਜਾਨਾਂ ਗਵਾਈਆਂ ਤੇ ਕਿਵੇਂ ਇਹਨਾਂ ਮੁਸਲਮਾਨਾਂ ਨੇ ਸਿੱਖਾਂ ਦੇ ਉੱਤੇ ਜ਼ੁਲਮ ਕੀਤੇ। ਸਭ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰੀਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਸੰਤਾਲੀ ਦੇ ਅੰਦਰ ਜਦੋਂ ਇਹ ਗੱਲ ਐਲਾਨ ਕੀਤੀ ਗਈ ਕਿ ਪਾਕਿਸਤਾਨ ਤੇ ਹਿੰਦੁਸਤਾਨ ਦੋ ਵੱਖਰੇ ਵੱਖਰੇ ਮੁਲਕ ਬਣਾਏ ਜਾਣੇ ਆ, ਪਾਕਿਸਤਾਨ ਦੇ ਇਸਲਾਮਾਬਾਦ ਦੇ ਨੇੜੇ ਇੱਕ ਪਿੰਡ ਹੈ ਥੋਹਾ ਖਾਲਸਾ। ਇੱਥੇ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਸੀਗੀ ਤੇ ਉਧਰ ਦੇ ਇਲਾਕੇ ਦੇ ਮੁਸਲਮਾਨਾਂ ਨੂੰ ਪਤਾ ਸੀਗਾ। ਕੁਝ ਹੁੱਲੜਬਾਜ਼ ਮੁਸਲਮਾਨਾਂ ਨੇ, ਸਾਰੇ ਨਹੀਂ, ਬਹੁਤ ਮੁਸਲਮਾਨ ਭਰਾ ਐਸੇ ਵੀ ਹੋਏ ਆ ਜਿਨ੍ਹਾਂ ਨੇ ਸੰਤਾਲੀ ਵਿੱਚ ਸਿੱਖਾਂ ਦੀ ਮਦਦ ਵੀ ਕੀਤੀ ਹੈ। ਤਾਂ ਹੀ ਮੈਂ ਸ਼ਬਦ ਵਰਤਿਆ, ਕੁਝ ਹੁੱਲੜਬਾਜ਼ ਮੁਸਲਮਾਨਾਂ ਨੇ ਦੇਖਿਆ ਕਿ ਜਿੱਥੇ ਜਿੱਥੇ ਸਿੱਖਾਂ ਦੀ ਗਿਣਤੀ ਘੱਟ ਹੈ ਉੱਥੇ ਉੱਥੇ ਜਾ ਕੇ ਸਿੱਖਾਂ ਦੇ ਉੱਤੇ ਤੁਸੀਂ ਹਮਲਾ ਕਰੋ। ਮੁਸਲਮਾਨਾਂ ਦੀ ਇੱਕ ਬਹੁਤ ਵੱਡੀ ਭੀੜ ਖਾਲਸਾ ਥੋਹਾ ਪਿੰਡ ਦੇ ਅੰਦਰ ਆਈ। ਇੱਥੇ ਦੇ ਰਹਿੰਦੇ ਹੋਏ ਸਿੱਖਾਂ ਦੀਆਂ ਮਾਵਾਂ, ਭੈਣਾਂ, ਬੱਚੀਆਂ ਦੇ ਨਾਲ ਇਹਨਾਂ ਮੁਸਲਮਾਨਾਂ ਨੇ ਪਹਿਲਾਂ ਤਾਂ ਰੇਪ ਕੀਤਾ, ਫਿਰ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਸੀਗਾ। ਜਦੋਂ ਇਲਾਕੇ ਦੇ ਸਿੱਖਾਂ ਨੂੰ ਪਤਾ ਲੱਗਾ ਕਿ ਸਾਡੀਆਂ ਬੱਚੀਆਂ ਨਾਲ, ਮਾਵਾਂ ਨਾਲ, ਭੈਣਾਂ ਨਾਲ ਮੁਸਲਮਾਨ ਇਹ ਜ਼ੁਲਮ ਕਰ ਰਹੇ ਨੇ, ਜਦੋਂ ਉਹਨਾਂ ਨੇ ਵਿਰੋਧ ਕਰਨਾ ਸ਼ੁਰੂ ਕੀਤਾ, ਲੜਾਈ ਹੁੰਦੀ ਆ ਉੱਥੇ। ਸਿੱਖਾਂ ਨੇ ਇਹ ਸੋਚਿਆ ਕਿ ਅਸੀਂ ਏਡੀ ਭੀੜ ਦਾ ਮੁਕਾਬਲਾ ਨਹੀਂ ਕਰ ਸਕਦੇ, ਕਿਵੇਂ ਅਸੀਂ ਮੁਕਾਬਲਾ ਕਰਾਂਗੇ, ਇਹਨਾਂ ਕੋਲ ਹਥਿਆਰ ਹੈ। ਇਹਨਾਂ ਦੇ ਹੱਥੋਂ ਮਰਨ ਦੀ ਥਾਂ ਤੇ ਸਿੱਖਾਂ ਨੇ ਉਸ ਇਲਾਕੇ ਵਿੱਚ ਬਣੇ ਹੋਏ ਖੂਹਾਂ ਦੇ ਵਿੱਚ ਛਾਲਾਂ ਮਾਰਨੀਆਂ ਆਰੰਭ ਕਰ ਦਿੱਤੀਆਂ।
ਬੱਚੀਆਂ ਨੇ, ਭੈਣਾਂ ਨੇ ਵੀ ਛਾਲਾਂ ਮਾਰੀਆਂ। ਸਤਾਸੀ ਸਿੱਖ ਖੂਹਾਂ ਵਿੱਚ ਛਾਲਾਂ ਦੇ ਮਾਰ ਕੇ ਆਪਣੀ ਜਾਨ ਗਵਾ ਦਿੰਦੇ ਆ ਕਿ ਅਸੀਂ ਇਹਨਾਂ ਮੁਸਲਮਾਨਾਂ ਦੇ ਹੱਥੋਂ ਨਹੀਂ ਮਰਨਾ ਆ। ਇਹ ਜ਼ੁਲਮ ਸਿੱਖਾਂ ਨੇ ਸਹਿਆ, ਆਪਣੇ ਪਿੰਡੇ ਤੇ ਇਹ ਦੁੱਖ ਨੂੰ ਹੰਢਾਇਆ। ਸੰਤਾਲੀ ਵਿੱਚ ਇਕੱਲੇ ਸਾਡੇ ਘਰ ਬਾਰ ਨਹੀਂ ਉਜੜੇ, ਇੱਜ਼ਤਾਂ ਦੀਆਂ ਵੀ ਧੱਜੀਆਂ ਉੱਡੀਆਂ ਆ। ਸੋ ਬਾਰਾਂ ਮਾਰਚ ਉੱਨੀ ਸੌ ਸੰਤਾਲੀ ਈਸਵੀ ਨੂੰ ਪਾਕਿਸਤਾਨ ਇਸਲਾਮਾਬਾਦ ਦੇ ਥੋਹਾ ਖਾਲਸਾ ਪਿੰਡ ਦੇ ਵਿੱਚ ਸਤਾਸੀ ਸਿੱਖਾਂ ਨੇ ਮੁਸਲਮਾਨਾਂ ਦੇ ਕੋਲੋਂ ਬਚਣ ਦੇ ਲਈ ਖੂਹਾਂ ਦੇ ਵਿੱਚ ਛਾਲਾਂ ਮਾਰ ਕੇ ਆਪਣੀ ਜਾਨ ਗਵਾ ਦਿੱਤੀ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।